ਵੀਡੀਓ ਆ ਸੱਪ ਦੀ, ਵੱਖਰੇ ਵੱਖਰੇ ਸੱਪਾਂ ਦੀ ਸਤਾਰਾਂ ਸੌ ਵੀਡੀਓ। ਮੈਨੂੰ ਸਤਾਰਾਂ ਰੁਪਏ ਵੀ YouTube ਵੱਲੋਂ ਨਹੀਂ ਆਉਂਦੀ। ਉਹ ਆਈਡੀ ਹੈਗੀ ਆ ਸਨੇਕ ਮੈਨ ਪੰਜਾਬ ਪੱਟੀ। ਪੰਜ ਮਿੰਟ, ਸੱਤ ਮਿੰਟ ਪੂਰੀ ਡਿਟੇਲ ਨਾਲ ਜਾਣਕਾਰੀ। ਆਹ ਦੇਖੋ ਸਾਰੇ ਗਾਈ ਦੇ ਪੈਰਾਂ ਦੇ ਡਿਜ਼ਾਈਨ ਪੈ ਰਹੇ। ਇਹ ਸ਼ੰਕਰ ਜੀ ਦੇ ਗਲੇ 'ਚ ਹੁੰਦਾ, ਇਹ ਉਸ ਅੰਸ਼ ਬੰਸ਼ ਦਾ ਸੱਪ ਆ। ਦੇਖੋ, ਇਹ ਪਰਮਾਤਮਾ ਵੱਲੋਂ ਦੋ ਅੱਖਾਂ ਉੱਪਰ, ਦੋ ਅੱਖਾਂ ਥੱਲੇ ਰੱਖੀਆਂ। ਇਹ ਦੇਖੋ, ਨੀਲ ਨੀਲਾ ਨੀਲਾ ਨੀਲ ਨੀਲ ਪੈ ਰਿਹਾ, ਜਿਹਨੂੰ ਨੀਲਕੰਠ ਕਹਿੰਦੇ ਆਪਾਂ। ਇਹ ਸ਼ੰਕਰ ਜੀ ਦੀ ਤੁਸੀਂ ਕੋਈ ਵੀ ਫੋਟੋ ਵੇਖੋਗੇ, ਉਹਦੇ ਉੱਤੇ ਇਹੋ ਹੀ ਸੱਪ ਹੁੰਦਾ, ਮਗਰ ਗਊ ਦੇ ਪੈਰਾਂ ਦੇ ਡਿਜ਼ਾਈਨ ਪੈ ਰਹੇ। ਤੇ ਸਰ ਡਰਨਾ ਡੁਰਨਾ ਤੇ ਕੀ ਆ, ਸਿਰਫ ਹਾਲਾਤ ਹੀ ਮਾੜੇ ਆ, ਬਾਕੀ ਕੰਮ ਨਹੀਂ ਸਾਡਾ ਮਾੜਾ ਹੈਗਾ। ਚਲੋ ਕਰਾਂਗੇ, ਟੈਲੈਂਟ ਵਿਖਾਵਾਂਗੇ, ਦੋ ਚਾਰ ਸਾਲ ਲੋਕੀ ਕਰਨਗੇ ਸਪੋਰਟ। ਬਾਕੀ ਇਹ ਆ ਵੀ ਆਪ ਸੱਪ ਫੜਨ ਦੀ ਕੋਸ਼ਿਸ਼ ਬਿਲਕੁਲ ਨਹੀਂ ਕਰਨੀ, ਨੁਕਸਾਨ ਨਾ ਕਰਾ ਲਿਓ। ਤੇ ਭਾਜੀ ਵਾਕਿਆ ਹੀ ਸੱਪ ਬੇਹੱਦ ਖੂਬਸੂਰਤ ਆ।
ਡੱਬੇ ਦਾ ਢੱਕਣ ਫੜੋ ਥੱਲੇ ਨਿਕਲ।
ਕੋਈ ਗੱਲ ਨਹੀਂ,
ਬਹੁਤ ਸੋਹਣਾ ਜੀ, ਬਹੁਤ ਸੋਹਣਾ ਸੱਪ ਹੈ।
ਨਹੀਂ, ਉੱਥੇ ਹੀ ਆ, ਉੱਥੇ ਹੀ ਆ।
ਉਹ ਲੱਗ ਗਈ, ਲੱਗ ਗਈ, ਲੱਗ ਗਈ।
ਮੈਂ ਵੀਡੀਓ ਲੰਮੀ ਬਣਾਉਣੀ ਹੁੰਦੀ ਹੈ ਨਾ। ਵਾਕਿਆ ਹੀ ਭਾਜੀ ਸੱਪ ਬੇਹੱਦ ਖੂਬਸੂਰਤ ਆ। ਭਾਜੀ ਆਹ ਬੀਨ ਦੀ ਸੱਚਾਈ ਹੁੰਦੀ ਜੇ, ਆਹ ਦੇਖੋ, ਇਹ ਆਹ ਦੇਖੋ, ਆਹ ਬੀਨ ਦੀ ਸੱਚਾਈ ਜੇ।
ਹੂੰ।
ਲੋਕ ਕਹਿੰਦੇ ਆ ਬੀਨ ਤੇ ਸੱਪ ਆਂਦਾ, ਦੇਖੋ ਐਦਾਂ ਮਸਤ ਹੋ ਜਾਂਦਾ ਬੀਨ ਤੇ, ਬੀਨ ਤੇ ਦੁਨੀਆ ਦਾ ਕੋਈ ਸੱਪ ਨਹੀਂ ਆਂਦਾ।
ਤੇ ਜਿਹੜਾ ਵੀ ਜੀ ਥੁੱਕਣਾ, ਜਿਹੜਾ ਵੀ ਜੀ ਥੁੱਕਣਾ ਦੂਜਾ ਲੱਗਦਾ ਏ ਕੱਖ।